Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ ਜੀ, ਆਪ ਜੀ ਦਾ ਸਵਾਗਤ ਹੈ ਆਪ ਜੀ ਦੇ ਆਪਣੇ ਚੈਨਲ Gyan Gur Sagar ਦੇ ਵਿੱਚ। ਅੱਜ ਆਪ ਜੀ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਦਾ ਨਾਮ ਹੈ Gurudwara Achintgarh Sahib, ਪਾਤਸ਼ਾਹੀ ਦਸਵੀਂ, ਅਸਥਾਨ ਪਿੰਡ Lukhi, ਕੁਰੂਕਸ਼ੇਤਰ। ਅੱਜ ਸਾਡੇ ਨਾਲ ਸਨ ਗਿਆਨੀ ਚਮਕਾਰ ਸਿੰਘ ਜੀ, ਜੋ ਆਪ ਜੀ ਨੂੰ ਇਸ ਅਸਥਾਨ ਦੇ ਇਤਿਹਾਸ ਦੇ ਨਾਲ ਜਾਣੂ ਕਰਵਾਉਣਗੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਖਾਲਸਾ ਜੀ, ਵਾਹਿਗੁਰੂ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਖਾਲਸਾ ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਅਚਿੰਤਗੜ੍ਹ ਸਾਹਿਬ, ਪਾਤਸ਼ਾਹੀ ਦਸਵੀਂ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਲਗੀਧਰ ਪਿਤਾ ਬਚਪਨ ਦੀ ਅਵਸਥਾ ਦੇ ਵਿੱਚ ਜਿਸ ਵੇਲੇ ਪਰਿਵਾਰ ਨਾਨਕਾ ਨਗਰ ਲਖਨੌਰ ਸਾਹਿਬ ਨਿਵਾਸ ਕਰਦਾ ਸੀ, ਮਾਤਾ ਜੀ ਸਮੇਤ ਦਸ ਮਹੀਨਿਆਂ ਤੋਂ ਵਧੀਕ ਸਮਾਂ ਜਦੋਂ ਨਾਨਕੇ ਨਗਰ ਲਖਨੌਰ ਸਾਹਿਬ ਸਤਿਗੁਰਾਂ ਨੇ ਨਿਵਾਸ ਕੀਤਾ, ਉਸ ਸਮੇਂ ਇੱਕ ਦਿਨ ਅਵਲਕ ਘੋੜੇ ਦੀ ਸਵਾਰੀ ਕਰਦੇ ਹੋਏ ਪਾਤਸ਼ਾਹ ਕੁਝ ਸਾਥੀਆਂ ਸਮੇਤ ਜੰਗਲ ਦੇ ਵਿੱਚ ਵਿਚਰਦੇ ਹੋਏ ਇਸ ਪਾਵਨ ਸਥਾਨ ਤੇ ਆ ਕੇ ਘੋੜੇ ਤੋਂ ਉਤਰਨਾ ਕੀਤਾ। ਕੁਝ ਸਮਾਂ ਜਦੋਂ ਸਤਿਗੁਰ ਇੱਥੇ ਠਹਿਰੇ, Lukhi ਨਗਰ ਤੋਂ ਇੱਕ ਰੰਗੜ ਜੋ ਜੰਗਲ ਦੇ ਵਿੱਚ ਸ਼ਿਕਾਰ ਕਰਨ ਵਾਸਤੇ ਆਪਣੇ ਸਾਥੀ ਨਾਈ ਸਮੇਤ ਵਿਚਰ ਰਿਹਾ ਸੀ, ਉਹਨੇ ਸਤਿਗੁਰਾਂ ਦੇ ਦਰਸ਼ਨ ਕੀਤੇ। ਆਪਣੇ ਸਾਥੀ ਨੂੰ ਉਸ ਉਹਨਾਂ ਨੇ ਪੁੱਛਿਆ ਕਿ ਇਹ ਬਾਲਕ ਕੌਣ ਹੈ? ਛੋਟਾ ਜਿਹਾ, ਛੋਟੀ ਅਵਸਥਾ ਹੈ, ਸਾਢੇ ਕੁ ਸੱਤ ਸਾਲ ਸਤਿਗੁਰਾਂ ਦੀ ਉਸ ਵੇਲੇ ਉਮਰ ਸੀ। ਜਦੋਂ ਸਾਥੀ ਨੂੰ ਪੁੱਛਿਆ ਤੇ ਸਾਥੀ ਨਾਈ ਨੇ ਦੱਸਿਆ ਵੀ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ ਨੇ।
ਹਾਂਜੀ।
ਕਿ ਉਹ ਬਾਲਕ ਹੈ ਜਿਨ੍ਹਾਂ ਦੇ ਦਰਸ਼ਨ ਕਰਨ ਵਾਸਤੇ ਪੀਰ ਭੀਖਮ ਸ਼ਾਹ ਪਟਨਾ ਸਾਹਿਬ ਗਿਆ ਸੀ। ਜਦੋਂ ਪਤਾ ਲੱਗਾ, ਸਤਿਗੁਰਾਂ ਦੇ ਚਿਹਰੇ ਤੋਂ ਨੂਰ ਵੇਖ ਕੇ ਉਹਨੇ ਅੰਦਾਜ਼ਾ ਲਾਇਆ ਕੋਈ ਰੂਹਾਨੀ ਪੁਰਖ ਹਨ। ਉਹਨੇ ਨਮਸਕਾਰ ਕੀਤੀ, ਸਤਿਗੁਰਾਂ ਦੇ ਚਰਨਾਂ ਦੇ ਉੱਤੇ ਪ੍ਰਣਾਮ ਕੀਤਾ। ਹਜ਼ੂਰ ਨੇ ਆਬਾਦ ਰਹਿਣ ਦਾ ਉਹਨਾਂ ਨੂੰ ਵਰ ਦਿੱਤਾ। ਉਸ ਅੱਗੋਂ ਜਵਾਬ ਦਿੱਤਾ, ਆਖਿਆ, ਪਾਤਸ਼ਾਹ ਤੁਸੀਂ ਰਹਿਮਤਾਂ ਦੇ ਮਾਲਕ ਹੋ, ਤੁਹਾਡੇ ਪਿਤਾ ਜੀ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਜੋਤ ਦੇ ਮਾਲਕ ਨੇ, ਤੁਹਾਡੇ ਵਿੱਚ ਵੀ ਉਤਨਾ ਹੀ ਪ੍ਰਤਾਪ ਹੈ, ਪਰ ਮੇਰੀ ਅਰਜ਼ ਹੈ ਕਿ ਅਸੀਂ ਆਬਾਦ ਕਾਹਦੇ ਨਾਲ ਰਹਿਣਾ, ਸਾਡੇ ਕੋਲ ਆਮਦਨ ਦਾ ਸਾਧਨ ਕੋਈ ਨਹੀਂ।
ਹਾਂਜੀ।
ਸਾਡੇ ਜਿਹੜੇ ਵੱਡੇ ਬਜ਼ੁਰਗ ਨੇ, ਇਹ ਮਹਾਰਾਣਾ ਪ੍ਰਤਾਪ ਦੇ ਅੱਗੋਂ ਵੰਸ਼ ਹੈ ਜੋ ਰਾਜਸਥਾਨ ਦੀ ਚਿਤੌੜ ਦੀ ਧਰਤੀ ਤੋਂ ਉਜੜ ਕੇ ਜਦੋਂ ਸਾਰੇ ਦੇਸ਼ ਦੇ ਵਿੱਚ ਦੂਰ ਦੂਰ ਖਿੱਲਰ ਗਏ ਤੇ ਕੁਝ ਪਰਿਵਾਰ ਇੱਥੇ ਜੰਗਲ ਵਿੱਚ ਆ ਬੈਠੇ। ਉਹਨਾਂ ਦੇ ਵਿੱਚੋਂ ਸਾਡਾ ਪਰਿਵਾਰ ਹੈ ਤੇ ਸਾਡੇ ਕੋਲ ਕੋਈ ਆਮਦਨ ਦਾ ਸਾਧਨ ਨਹੀਂ, ਆਬਾਦ ਕਾਹਦੇ ਨਾਲ ਹੋਵਾਂਗੇ? ਤੇ ਸਤਿਗੁਰਾਂ ਨੇ ਵਚਨ ਕੀਤੇ, ਆਖਿਆ ਦਿਨ ਢਲਦੇ ਤਾਂ ਘੋੜੇ ਤੇ ਸਵਾਰ ਹੋ ਕੇ ਜਿੰਨੇ ਥਾਂ ਦੇ ਵਿੱਚ ਤੁਸੀਂ ਗੇੜਾ ਲਾ ਦਿਓਗੇ, ਸਮਾਂ ਆਵੇਗਾ ਕਦੀ ਤੁਹਾਡੇ ਨਗਰ ਦੀ ਇਹ ਜਾਇਦਾਦ ਬਣ ਜਾਏਗੀ।
ਉਹਨਾਂ ਨੇ ਬੇਨਤੀ ਮੰਨ ਲਈ, ਨਾਲ ਹੀ ਉਸ ਹੱਥ ਜੋੜ ਕੇ ਅਰਜ਼ ਕੀਤੀ, ਆਖਿਆ ਪਾਤਸ਼ਾਹ ਜੀਵਨ ਵਿੱਚ ਚਿੰਤਾਵਾਂ ਬੜੀਆਂ, ਚਿੰਤਾ ਦੂਰ ਕਰਨ ਦਾ ਕੋਈ ਉਪਾਅ ਦੱਸੋ। ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਕਹਿਣ ਲੱਗੇ ਵੀ ਚਿੰਤਾ ਦੂਰ ਕਰਨ ਦਾ ਇੱਕੋ ਹੀ ਤਰੀਕਾ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਦੀ ਬੰਦਗੀ। ਨਿਰੰਕਾਰ ਪ੍ਰਭੂ ਪਰਮੇਸ਼ਰ ਪਰਮਾਤਮਾ ਦੀ ਯਾਦ ਨਾਲ ਜੁੜ ਜਾਓ, ਇਸ ਸਥਾਨ ਤੇ ਸਤ ਸੰਗਤ ਕਾਇਮ ਕਰੋ ਤੇ ਸਤ ਸੰਗਤ ਦੇ ਵਿੱਚ ਜਿਹੜਾ ਵੀ ਰੱਬ ਦਾ ਪਿਆਰਾ ਆ ਕੇ ਜਦੋਂ ਵੀ ਨਿਰੰਕਾਰ ਪ੍ਰਭੂ ਪਰਮੇਸ਼ਰ ਪਰਮਾਤਮਾ ਨੂੰ ਚੇਤਾ ਕਰੇਗਾ, ਉਹਦੇ ਮਨ ਦੀਆਂ ਚਿੰਤਾਵਾਂ ਦੂਰ ਹੋ ਜਾਣ, ਸੁੱਖ ਪ੍ਰਾਪਤ ਕਰੇਗਾ।
ਹਾਂਜੀ।
ਜਦੋਂ ਇਹ ਬਚਨ ਕੀਤੇ, ਇਹਨਾਂ ਬਚਵਾਨ ਬਚਨਾਂ ਦਾ ਵੇਰਵਾ ਲੱਗਾ। ਚੂੜਾਮਣੀ ਕਵੀ ਭਾਈ ਸੰਤੋਖ ਸਿੰਘ ਜੀ ਨੇ ਜੋ ਮਹਾਨ ਸੂਰਜ ਪ੍ਰਕਾਸ਼ ਗ੍ਰੰਥ ਲਿਖਿਆ, ਜਿਹਦੇ ਵਿੱਚ ਸਤਿਗੁਰਾਂ ਦੇ ਜੀਵਨ ਬਿਆਨ ਕੀਤੇ ਨੇ।
ਹਾਂਜੀ।
ਜਦੋਂ ਉਹਦੇ ਵਿੱਚ ਲਿਖਿਆ, ਕਿਸੇ ਵਿਦਵਾਨ ਨੇ ਪੜ੍ਹਿਆ, ਖਿਆਲ ਕੀਤਾ ਤੇ ਇਸ ਪਾਵਨ ਸਥਾਨ ਦੀ ਖੋਜ ਹੋ ਗਈ। ਸਤ ਸੰਗਤ ਕਾਇਮ ਸੀ, ਨਿਸ਼ਾਨੀ ਕਾਇਮ ਸੀ ਜੰਗਲ ਦੇ ਵਿੱਚ। ਇੱਥੇ ਸੀ ਜੰਗਲ ਦੇ ਵਿੱਚ ਜਿੱਥੇ ਆ ਕੇ ਕਲਗੀਧਰ ਪਿਤਾ ਜੀ ਨੇ ਘੋੜੇ ਤੋਂ ਉਤਰਨਾ ਕੀਤਾ ਸੀ। ਉੱਥੇ ਦੀ ਨਿਸ਼ਾਨੀ ਵੇਖ ਕੇ ਤੇ ਫਿਰ ਇੱਥੇ ਨਿਸ਼ਾਨੀ ਕਾਇਮ ਹੋਈ। ਸਮਾਂ ਆਇਆ ਤੇ ਮਹਾਂਪੁਰਸ਼ ਸੱਚਖੰਡ ਵਾਸੀ ਮਹਾਂਪੁਰਸ਼ ਸੰਤ ਬਾਬਾ ਚਰਨ ਸਿੰਘ ਕਾਰ ਸੇਵਾ ਕੁਰੂਕਸ਼ੇਤਰ ਵਾਲੇ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਵਨ ਗੁਰਧਾਮਾਂ ਦੀਆਂ ਉਸਾਰੀਆਂ ਸ਼ੁਰੂ ਹੋ ਗਈਆਂ। ਇਹ ਸੁੰਦਰ ਦਰਬਾਰ ਜੋ ਬਣਿਆ ਹੋਇਆ ਮਹਾਂਪੁਰਸ਼ਾਂ ਦੇ ਹੱਥ ਦਾ ਬਣਿਆ। ਫਿਰ ਸਮਾਂ ਬਤੀਤ ਹੋਇਆ ਤੇ ਸੇਵਾ ਜਿਹੜੀ ਹੈ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਜੋ ਹੁਣ ਮੌਜੂਦਾ ਸਮੇਂ ਸੇਵਾ ਕਰਾ ਰਹੇ, ਉਹਨਾਂ ਦੇ ਰਹਿਨੁਮਾਈ ਹੇਠ ਪਾਵਨ ਗੁਰਧਾਮਾਂ ਦੀਆਂ ਸੇਵਾਵਾਂ ਚੱਲ ਰਹੀਆਂ, ਜਿੱਥੇ ਸੰਗਤਾਂ ਵਾਸਤੇ ਸੁੰਦਰ ਸਰਾਵਾਂ ਦੇ ਨਿਰਮਾਣ ਹੋ ਰਹੇ ਨੇ।
ਹਾਂਜੀ।
ਆਏ ਗਏ ਸੰਗਤ ਵਾਸਤੇ ਰਿਹਾਇਸ਼ ਦਾ ਪ੍ਰਬੰਧ ਹੈ। ਚੌਵੀ ਘੰਟੇ ਲੰਗਰ ਦਾ ਮਹਾਂਪੁਰਸ਼ਾਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਪ੍ਰਬੰਧ ਚਲਾਇਆ ਜਾ ਰਿਹਾ। ਕਲਗੀਧਰ ਪਿਤਾ ਜੀ ਨੇ ਜਿਹੜੇ ਬਚਨ ਕੀਤੇ ਸਨ ਕਿ ਸਾਰਿਆਂ ਦੀ ਚਿੰਤਾ ਦੂਰ ਹੋਵੇਗੀ ਜਿਹੜਾ ਵੀ ਆਵੇਗਾ, ਉਹਨਾਂ ਬਚਨਾਂ ਨੂੰ ਚੇਤੇ ਕਰਦਿਆਂ ਹਰ ਮਹੀਨੇ ਪਾਵਨ ਦਰਬਾਰ ਸੁਦੀ ਨੌਵੀਂ ਦਾ ਜੋੜ ਮੇਲਾ ਵੀ ਮਨਾਇਆ ਜਾਂਦਾ ਹੈ, ਜੋ ਮੱਸਿਆ ਤੋਂ ਨੌਵੇਂ ਦਿਨ ਸੁਦੀ ਨੌਵੀਂ ਹੁੰਦੀ।
ਠੀਕ ਹੈ ਜੀ।
ਮਹੀਨੇਵਾਰ ਇਹ ਸਮਾਗਮ ਹੁੰਦਾ ਜਿਸ ਵਿੱਚ ਸਾਰੇ ਇਲਾਕੇ ਦੀ ਸੰਗਤ ਇਕੱਤਰ ਹੋ ਕੇ ਸਤਿਗੁਰਾਂ ਦਾ ਜਸ ਗਾਇਨ ਕਰਦੇ ਨੇ। ਰਾਗੀ ਢਾਡੀ ਕਵੀਸ਼ਰ ਸਾਰਾ ਦਿਨ ਗੁਰਮਤਿ ਦਾ ਪ੍ਰਚਾਰ ਹੁੰਦਾ, ਨਾਲ ਗੁਰੂ ਕੇ ਲੰਗਰ ਅਟੁੱਟ ਵਰਤਦੇ ਨੇ। ਦੂਰ ਦੁਰੇਡੇ ਇਲਾਕੇ ਦੇ ਵਿੱਚੋਂ, ਦੇਸਾਂ ਪ੍ਰਦੇਸਾਂ ਵਿੱਚੋਂ ਵੀ ਸੰਗਤਾਂ ਨੂੰ ਜਿਹਨੂੰ ਜਿਹਨੂੰ ਪਤਾ ਲੱਗਦਾ ਹੈ ਕਿ ਪਾਵਨ ਦਰਬਾਰ ਕਲਗੀਧਰ ਪਿਤਾ ਜੀ ਦੇ ਪਾਵਨ ਬਚਨ ਨੇ ਚਿੰਤਾ ਦੂਰ ਹੋ ਜਾਂਦੀ ਹੈ, ਤੇ ਸੰਗਤਾਂ ਆਪੋ ਆਪਣੀਆਂ ਅਰਦਾਸਾਂ ਬੇਨਤੀਆਂ ਕਰਕੇ ਚਿੰਤਾਵਾਂ ਤੋਂ ਰਹਿਤ ਹੋ ਕੇ ਸਤਿਗੁਰਾਂ ਦੇ ਦਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ, ਜਿੱਥੇ ਨਿਰੰਤਰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਚੱਲਦੀ ਹੈ। ਜੇ ਸੁਦੀ ਨੌਵੀਂ ਦੇ ਜੋੜ ਮੇਲੇ ਦੀ ਗੱਲ ਕਰੀਏ ਤੇ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਸੇਵਾ ਕਰਨੀ ਹੁੰਦੀ ਹੈ, ਦਸ ਸਾਲ ਉਹਨਾਂ ਨੂੰ ਉਡੀਕ ਕਰਨੀ ਪੈਂਦੀ। ਜਿਹੜਾ ਅੱਜ ਸੁਦੀ ਨੌਵੀਂ ਦੇ ਜੋੜ ਮੇਲੇ ਦੀ ਸੇਵਾ ਮਨ ਵਿੱਚ ਰੱਖੇਗਾ ਕਿ ਆਪਾਂ ਸੇਵਾ ਕਰਨੀ ਮੇਲੇ ਦੀ, ਜਿਹੜਾ ਸੁਦੀ ਨੌਮੀ ਦਾ ਜੋੜ ਮੇਲਾ ਮਹੀਨੇਵਾਰ ਪ੍ਰੋਗਰਾਮ ਹੁੰਦਾ ਹੈ, ਉਹਦੀ ਸੇਵਾ ਲੈਣ ਵਾਸਤੇ ਦੋ ਹਜ਼ਾਰ ਪੈਂਤੀ ਦੇ ਵਿੱਚ ਨੰਬਰ ਪੈਂਦਾ, ਜਿਹੜਾ ਅੱਜ ਨੋਟ ਕਰਾਉਂਦਾ ਸੇਵਾ ਦਸ ਸਾਲਾਂ ਬਾਅਦ ਵਾਰੀ ਆਉਂਦੀ।
ਹਾਂਜੀ।
ਜਿਹੜੇ ਸ਼੍ਰੀ ਅਖੰਡ ਪਾਠ ਸਾਹਿਬ ਚੱਲਦੇ ਨੇ, ਜਿਹੜੀਆਂ ਸੰਗਤਾਂ ਅਰਦਾਸਾਂ ਕਰਦੀਆਂ, ਸਤਿਗੁਰ ਮਨੋਕਾਮਨਾ ਪੂਰੀਆਂ ਕਰਦੇ ਨੇ, ਉਹਨਾਂ ਦੀ ਸੇਵਾ ਵਾਸਤੇ ਵੀ ਤਿੰਨ ਚਾਰ ਮਹੀਨੇ ਉਡੀਕ ਕਰਨੀ ਪੈਂਦੀ ਹੈ।
ਹਾਂਜੀ।
ਜਿਵੇਂ ਹੁਣ ਜਿਹੜਾ ਤਰੀਕ ਨੋਟ ਕਰਾ ਰਿਹਾ, ਸਾਰੀਆਂ ਮਈ ਦੇ ਲਾਸਟ ਵਿੱਚ ਆਉਣੀਆਂ, ਮਈ ਜੂਨ ਵਿੱਚ ਤਿੰਨ ਚਾਰ ਮਹੀਨੇ ਦੀ ਵੇਟਿੰਗ ਚੱਲਦੀ ਉਹਦੀ। ਐਸੀਆਂ ਰਹਿਮਤਾਂ ਨੇ ਕਲਗੀਧਰ ਪਿਤਾ ਦੀਆਂ, ਜਿਹੜਾ ਵੀ ਗੁਰ ਪਿਆਰਾ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਬਚਨਾਂ ਨੂੰ ਚੇਤੇ ਕਰਦਾ ਹੈ ਜੋ ਸ਼ਰਨ ਵਿੱਚ ਆਏ ਸ਼ਰਧਾਲੂ ਦੇ ਪ੍ਰਤੀ ਸਤਿਗੁਰਾਂ ਨੇ ਉਚਾਰਨ ਕੀਤੇ ਸਨ, ਵੀ ਸਾਰੇ ਮਾਈ ਭਾਈ ਜਦੋਂ ਮਨ ਨੂੰ ਇਕਾਗਰ ਕਰਕੇ ਹਿਰਦੇ ਦੇ ਵਿੱਚ ਸੰਤੋਖ ਰੱਖ ਕੇ ਸੇਵਾ ਕਰਨਗੇ, ਸਿਮਰਨ ਕਰਨਗੇ, ਤੇ ਇਸ ਥਾਂ ਤੇ ਆ ਕੇ ਚਿੰਤਾ ਦੂਰ ਹੋ ਜਾਏਗੀ। ਉਸ ਨਿਰੰਕਾਰ ਪ੍ਰਭੂ ਪਰਮੇਸ਼ਰ ਪਰਮਾਤਮਾ ਦਾ ਵਡਿਆਈ ਦਾ ਜਿਹੜਾ ਕੇਂਦਰ ਹੈ, ਜੋ ਸਿਮਰਨ ਹੈ, ਉਹ ਇੱਛਾਵਾਂ ਪੂਰੀਆਂ ਕਰਨ ਵਾਲਾ, ਆਸਾਂ ਪੂਰੀਆਂ ਕਰਨ ਵਾਲਾ। ਹਜ਼ੂਰ ਕੇ ਬਚਨ ਵੀ ਆਪਾਂ ਪੜ੍ਹਦੇ ਹਾਂ ਗੁਰੂ ਕੀ ਬਾਣੀ ਵਿੱਚ ਵੀ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਸਾਰੇ ਸੁੱਖਾਂ ਦਾ ਮੂਲ ਨਿਰੰਕਾਰ ਪ੍ਰਭੂ ਪਰਮੇਸ਼ਰ ਪਰਮਾਤਮਾ ਦਾ ਨਾਮ, ਜਿਹਦੇ ਸਿਮਰਨ ਦਾ ਉਪਦੇਸ਼ ਸਤਿਗੁਰਾਂ ਨੇ ਇਸ ਪਾਵਨ ਸਥਾਨ ਤੇ ਦਿੱਤਾ ਤੇ ਚਿੰਤਾ ਤੋਂ ਰਹਿਤ ਹੋਣ ਦਾ ਵਰ ਹੋਣ ਕਰਕੇ ਪਾਵਨ ਪਵਿੱਤਰ ਸਥਾਨ ਦਾ ਨਾਮ ਸ਼੍ਰੀ ਅਚਿੰਤਗੜ੍ਹ ਸਾਹਿਬ ਦਾ ਹੋਇਆ, ਜਿੱਥੇ ਅੱਜ ਆਪਾਂ ਗੁਰੂ ਕੀਆਂ ਸੰਗਤਾਂ ਨੂੰ ਆਪਣੀ ਟੀਮ ਦੇ ਨਾਲ ਗੁਰਮੁਖ ਪਿਆਰੇ ਦਰਸ਼ਨ ਮੇਲੇ ਕਰਾ ਰਹੇ ਹਨ। ਸਤਿਗੁਰ ਕਿਰਪਾ ਕਰਨ, ਦੇਸਾਂ ਪਰਦੇਸਾਂ ਦੇ ਵਿੱਚ ਵਸਦੀਆਂ ਸਭ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਪਾਤਸ਼ਾਹ ਤਰੱਕੀਆਂ ਤੇ ਕਾਮਯਾਬੀਆਂ ਬਖਸ਼ਿਸ਼ ਕਰਨ। ਇਹਨਾਂ ਵੀਰਾਂ ਨੂੰ ਜਿਹੜੇ ਗੁਰੂ ਕੇ ਪ੍ਰਚਾਰ ਦੇ ਵਿੱਚ ਲੱਗੇ ਨੇ, ਇਹਨਾਂ ਨੂੰ ਵੀ ਸਤਿਗੁਰ ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗਿਆਨੀ ਚਮਕਾਰ ਸਿੰਘ ਜੀ ਦਾ, ਜਿਨ੍ਹਾਂ ਨੇ ਆਪ ਸਾਰੀ ਸੰਗਤਾਂ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਨਾਲ ਜਾਣੂ ਕਰਵਾਇਆ। ਗਿਆਨੀ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।